ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਦੋਸਤੋ, ਤੁਸੀਂ ਜੰਗਲ ਦੇ ਵਿੱਚ ਮੰਗਲ ਵਾਲੀ ਕਹਾਵਤ ਜ਼ਰੂਰ ਸੁਣੀ ਹੋਣੀ ਹੈਗੀ। ਅੱਜ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਸ ਸਥਾਨ ਦੇ ਦਰਸ਼ਨ ਕਰਵਾਉਣੇ ਆ, ਇਹ ਸਥਾਨ ਉਸ ਕਹਾਵਤ ਨੂੰ ਸੱਚ ਕਰਦਾ ਗਾ। ਇਸ ਸਥਾਨ ਦੇ ਉੱਤੇ ਸੰਤ ਬਾਬਾ ਦਰਸ਼ਨ ਸਿੰਘ ਜੀ Dhakki Sahib ਵਾਲਿਆਂ ਨੇ ਆਪਣੀ ਭਗਤੀ ਦੇ ਨਾਲ ਇਸ ਸਥਾਨ ਨੂੰ ਅਧਿਆਤਮਿਕ ਤੇ ਰੂਹਾਨੀਅਤ ਦਾ ਉਹ ਸਥਾਨ ਬਣਾਇਆ ਗਾ, ਜਿੱਥੋਂ ਦੀ ਆਬੋ ਹਵਾ ਤੇ ਇੱਥੋਂ ਦੀਆਂ ਜਾਨਵਰਾਂ ਤੇ ਪੰਛੀਆਂ ਦੀਆਂ ਆਵਾਜ਼ਾਂ ਦੇ ਵਿੱਚ ਵਾਹਿਗੁਰੂ ਸ਼ਬਦ ਦੀ ਧੁਨ ਸੁਣਾਈ ਦਿੰਦੀ ਹੈਗੀ। ਇਸ ਸਥਾਨ ਦੇ ਉੱਤੇ ਆ ਕੇ ਮਨ ਨੂੰ ਬੜਾ ਸਕੂਨ ਮਿਲਦਾ ਜੀ। ਇਸ ਸਥਾਨ ਦੇ ਦਰਸ਼ਨ ਕਰਵਾਉਣ ਤੋਂ ਪਹਿਲਾਂ ਤੁਹਾਨੂੰ ਥੋੜਾ ਇਸ ਸਥਾਨ ਦੇ ਬਾਰੇ ਦੇ ਵਿੱਚ ਦੱਸ ਦਈਏ। ਜ਼ਿਲ੍ਹਾ Ludhiana ਦੇ ਮਕਸੂਦੜਾ ਵਿਖੇ ਇਹ ਸਥਾਨ ਪੈਂਦਾ ਗਾ, Tapoban Dhakki Sahib, ਜੋ ਕਿ 200 ਏਕੜ ਭੂਮੀ ਦੇ ਵਿੱਚ ਫੈਲਿਆ ਹੋਇਆ ਇੱਕ ਜੰਗਲ ਹੈਗਾ। ਇਸ ਜੰਗਲ ਦੇ ਵਿੱਚ Gurdwara Sahib ਬਣਿਆ ਹੋਇਆ ਜੀ, ਜਿਸ ਦੀਆਂ ਸੇਵਾਵਾਂ ਸੰਤ ਬਾਬਾ ਦਰਸ਼ਨ ਸਿੰਘ ਜੀ Dhakki Sahib ਵਾਲਿਆਂ ਦੀ ਰਹਿਨੁਮਾਈ ਹੇਠ ਚੱਲਦੀਆਂ ਨੇ। ਇਸ ਤਪੋਵਨ ਦੇ ਅੰਦਰ Gurdwara Sahib ਦੇ ਨਾਲ ਨਾਲ ਹੀ ਇੱਕ ਪੁਰਾਤਨ ਘਰ ਵੀ ਮੌਜੂਦ ਹੈਗਾ, ਜਿਸ ਵਿੱਚ ਬਾਬਾ ਜੀ ਵੱਲੋਂ ਪੁਰਾਤਨ ਵਿਰਸਾ ਸਾਂਭ ਕੇ ਰੱਖਿਆ ਗਿਆ। ਇਸ ਤੋਂ ਇਲਾਵਾ ਵੀ ਬਾਬਾ ਜੀ ਦੀ ਕੁਟੀਆ ਤੇ ਹੋਰ ਵੀ ਜੰਗਲ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਪੰਛੀ ਤੇ ਜਾਨਵਰ ਆਪਾਂ ਨੂੰ ਦੇਖਣ ਨੂੰ ਮਿਲਣਗੇ। ਆਪਾਂ ਤੁਹਾਨੂੰ ਪੂਰਾ ਜੰਗਲ ਦਿਖਾਵਾਂਗੇ, ਦਰਬਾਰ Sahib ਦੇ ਵੀ ਦਰਸ਼ਨ ਕਰਵਾਵਾਂਗੇ ਤੇ ਉਸ ਤੋਂ ਇਲਾਵਾ ਪੁਰਾਤਨ ਘਰ ਵੀ ਦਿਖਾਵਾਂਗੇ। ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ।
ਇਹ ਹੈ ਜੀ Tapoban Dhakki Sahib ਦਾ ਮੁੱਖ ਐਂਟਰੀ ਗੇਟ, ਜਿੱਥੋਂ ਕਿ 200 ਏਕੜ ਜੰਗਲ ਦੀ ਸ਼ੁਰੂਆਤ ਹੁੰਦੀ ਹੈਗੀ। ਤੇ ਇਹ ਇਲਾਕਾ ਰਿਹਾਇਸ਼ੀ ਵਸੋਂ ਤੋਂ ਬਿਲਕੁਲ ਬਾਹਰੋਂ ਬਾਹਰ ਆ ਜਾਂਦਾ ਗਾ, ਖੇਤਾਂ ਦੇ ਵਿੱਚ, ਤੇ ਦੂਰ ਦੂਰ ਤੱਕ ਬਿਲਕੁਲ ਕੋਈ ਵੀ ਰਿਹਾਇਸ਼ੀ ਮਕਾਨ ਆਪਾਂ ਨੂੰ ਨਜ਼ਰ ਨਹੀਂ ਆਉਂਦਾ। ਤਾਂ ਇੱਥੋਂ ਆਪਾਂ ਕਰਦੇ ਹਾਂ ਜੀ ਸ਼ੁਰੂਆਤ ਤੇ ਜੰਗਲ ਦੇ ਅੰਦਰ ਹੁੰਨੇ ਹਾਂ ਦਾਖਲ। ਇੱਥੋਂ ਅੰਦਰ ਦਾਖਲ ਹੁੰਦਿਆਂ ਇੱਕ ਅਲੱਗ ਜਿਹੀ ਫੀਲਿੰਗ ਆਉਂਦੀ ਹੈਗੀ, ਜਿਹੜੀ ਕਿ ਮਨ ਨੂੰ ਬੜਾ ਸਕੂਨ ਦਿੰਦੀ ਆ, ਕਿਉਂਕਿ ਪੰਜਾਬ ਦੇ ਵਿੱਚ ਇੱਕਾ ਦੁੱਕਾ ਥਾਵਾਂ 'ਤੇ ਜੰਗਲ ਰਹਿ ਗਏ ਨੇਗੇ। ਤਾਂ ਦੇਖੋ ਜੀ, ਜੰਗਲ ਦੇ ਅੰਦਰ ਦਾਖਲ ਹੁੰਦੇ ਹੀ ਆਪਾਂ ਨੂੰ ਸਾਹਮਣੇ ਮੋਰ ਨਜ਼ਰ ਆ ਰਿਹਾ ਹੈਗਾ, ਜਿਹੜਾ ਕਿ ਡਰਦਾ ਹੋਇਆ ਇੱਧਰ ਝਾੜੀਆਂ ਦੇ ਵਿੱਚ ਲੁੱਕ ਗਿਆ।
ਖੈਰ, ਜੰਗਲ ਹੈਗਾ ਤਾਂ ਅੱਜ ਆਪਾਂ ਨੂੰ ਇੱਥੇ ਮੋਰ, ਹੋਰ ਕਈ ਤਰ੍ਹਾਂ ਦੇ ਪੰਛੀ, ਜਾਨਵਰ ਦੇਖਣ ਨੂੰ ਮਿਲਣੇ ਹੈਗੇ ਤੇ ਤੁਹਾਨੂੰ ਵੀ ਆਪਾਂ ਦਿਖਾਉਣੇ ਹੈਗੇ। ਸੰਤਾਂ ਦੇ ਵੱਲੋਂ ਸਾਂਭ ਕੇ ਰੱਖਿਆ ਗਿਆ ਇਹ ਜੰਗਲ ਤੇ ਜੰਗਲ ਦੇ ਵਿੱਚ ਉਹਨਾਂ ਵੱਲੋਂ ਲਗਾਇਆ ਮੰਗਲ। ਤਾਂ ਅੱਜ ਤੁਹਾਨੂੰ ਪੂਰੇ ਨਜ਼ਾਰੇ ਦਿਖਾਉਣੇ ਹੈਗੇ। Gurdwara Sahib ਦੇ ਵੀ ਦਰਸ਼ਨ ਕਰਵਾਵਾਂਗੇ ਤੇ ਪੁਰਾਤਨ ਘਰ ਵੀ ਦਿਖਾਵਾਂਗੇ ਤੇ ਜਿੱਥੇ ਬਾਬਾ ਜੀ ਵੱਲੋਂ ਪੁਰਾਣਾ ਵਿਰਸਾ, ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਗਈਆਂ ਨੇ। ਤਾਂ ਵੀਡੀਓ ਨਾਲ ਬਣੇ ਰਹੋ ਜੀ। ਕਰਦੇ ਹਾਂ ਆਪਾਂ ਪਹਿਲਾਂ ਆਪਣੀ ਬਾਈਕ ਪਾਰਕ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਤਪੋਵਨ ਦੇ ਅਲੌਕਿਕ ਨਜ਼ਾਰੇ। ਇਹ ਇੱਧਰ ਆ ਜਾਂਦਾ ਜੀ ਪਾਰਕਿੰਗ ਏਰੀਆ। ਆਪਾਂ ਬਾਈਕ ਪਾਰਕ ਕਰ ਦਿੱਤੀ ਆ ਤੇ ਹੁਣ ਆਪਾਂ ਚੱਲਦੇ ਹਾਂ। ਪਹਿਲਾਂ ਤੁਹਾਨੂੰ ਦਰਬਾਰ Sahib ਦੇ ਦਰਸ਼ਨ ਕਰਵਾਵਾਂਗੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਬਾਕੀ ਜੰਗਲ ਦੇ ਨਜ਼ਾਰੇ ਵੀ ਦਿਖਾਵਾਂਗੇ। ਤਾਂ ਅੱਜ ਤੁਸੀਂ ਇਸ ਵੀਡੀਓ ਦੇ ਰਾਹੀਂ ਇੱਕ ਪੁਰਾਣੇ ਪੰਜਾਬ ਦੀ ਝਲਕ ਦੇਖੋਗੇ, ਕਿਉਂਕਿ ਇਸ ਸਥਾਨ ਦੇ ਉੱਤੇ ਕੁਛ ਵੀ ਆਧੁਨਿਕੀਕਰਨ ਨਹੀਂ ਹੈਗਾ। ਤੁਸੀਂ ਇਸ ਜੰਗਲ ਦੇ ਵਿੱਚ ਬਣੀ ਰੋਡ ਵੀ ਦੇਖ ਰਹੇ ਹੋ ਕਿ ਉਸ ਨੂੰ ਕੱਚਾ ਰੱਖਿਆ ਗਿਆ। ਬਣਾਉਣ ਨੂੰ ਇਸ ਚੀਜ਼ ਨੂੰ ਪੱਕਾ ਵੀ ਬਣਾਇਆ ਜਾ ਸਕਦਾ, ਮਗਰ ਸੰਤਾਂ ਵੱਲੋਂ ਜੋ ਇਸ ਜੰਗਲ ਦੇ ਵਿੱਚ ਤੁਸੀਂ ਅੱਜ ਕੰਸੈਪਟ ਦੇਖੋਗੇ, ਉਹ ਬਿਲਕੁਲ ਪੁਰਾਣੇ ਪੰਜਾਬ ਦੀ ਝਲਕ ਦਊਗਾ। ਇੱਧਰ ਆ ਜਾਂਦਾ ਜੀ ਜੋੜਾ ਘਰ ਤੇ ਇੱਧਰ ਇੱਕ ਇਹ ਜਾਨਵਰ ਬੈਠਾ ਗਾ। ਵੈਸੇ ਇਹ ਨੀਲ ਗਾਂ ਗੀ ਮੇਰੇ ਖਿਆਲ 'ਚ, ਮਗਰ ਕਈ ਲੋਕ ਇੱਥੇ ਇਸ ਨੂੰ ਹਿਰਨ ਵੀ ਕਹਿ ਰਹੇ ਨੇਗੇ। ਬਾਕੀ ਤੁਸੀਂ ਦੇਖ ਕੇ ਦੱਸੋ ਜੀ, ਤੁਹਾਨੂੰ ਕੀ ਲੱਗਦਾ ਕਿ ਇਹ ਹਿਰਨ ਦੀ ਕੋਈ ਪ੍ਰਜਾਤੀ ਆ ਜਾਂ ਨੀਲ ਗਾਂ, ਕਿਉਂਕਿ ਮੈਨੂੰ ਇਹ ਨੀਲ ਗਾਂ ਲੱਗੀ। ਤਾਂ ਤੁਸੀਂ ਥਾਂ ਥਾਂ ਤੇ ਦੇਖੋਗੇ ਕਿ ਇਸ ਤਰ੍ਹਾਂ ਕਾਨਿਆਂ ਦੀਆਂ, ਕੱਖਾਂ ਦੀਆਂ ਝੁੱਗੀਆਂ, ਛੱਤਾਂ ਬਣਾ ਕੇ ਇਸ ਜੰਗਲ ਦੇ ਵਿੱਚ ਇਸ ਨੂੰ ਇੱਕ ਅਲੱਗ ਤਰ੍ਹਾਂ ਦੀ ਹੀ ਲੁੱਕ ਦਿੱਤੀ ਗਈ ਹੈਗੀ। ਬਿਲਕੁਲ ਪੁਰਾਣੇ ਪੰਜਾਬ ਦੀ ਝਲਕ ਇਹਨਾਂ ਵਿੱਚੋਂ ਨਜ਼ਰ ਆਉਂਦੀ ਹੈਗੀ। ਤਾਂ ਚੱਲਦੇ ਹਾਂ ਜੀ, ਪਹਿਲਾਂ ਕਰਦੇ ਹਾਂ ਦਰਬਾਰ Sahib ਦੇ ਦਰਸ਼ਨ। ਤਾਂ ਇੱਧਰ ਆ ਜਾਂਦਾ ਜੀ ਦਰਬਾਰ Sahib. ਜ਼ਿਆਦਾ ਵੀਡੀਓ ਅੰਦਰ ਬਣਾਉਣਾ ਅਲਾਉਡ ਨਹੀਂ। ਤਾਂ ਆਓ ਜੀ, ਪਹਿਲਾਂ ਕਰੀਏ ਦਰਸ਼ਨ।
ਇੱਧਰ ਆ ਜਾਂਦਾ ਜੀ ਤਪੋਵਨ ਦਰਸ਼ਨ ਅਜਾਇਬ ਘਰ, ਜਿਸ ਦੇ ਵਿੱਚ ਕਿ ਸੰਤ ਬਾਬਾ ਦਰਸ਼ਨ ਸਿੰਘ ਜੀ ਦੇ ਜੀਵਨ ਨਾਲ ਲੈ ਕੇ ਤਸਵੀਰਾਂ ਵਗੈਰਾ ਲੱਗੀਆਂ ਹੋਈਆਂ ਨੇ। ਇਸ ਜੰਗਲ ਦੇ ਵਿੱਚ ਉਹਨਾਂ ਦੇ ਆਉਣ ਤੋਂ ਲੈ ਕੇ ਉਹਨਾਂ ਦੇ ਤਪ ਕਰਨ ਤੇ ਅੱਜ ਮੌਜੂਦਾ ਸਮੇਂ ਤੱਕ ਜੋ ਉਹਨਾਂ ਦਾ ਜੀਵਨ ਸਫ਼ਰ ਰਿਹਾ, ਉਸ ਦੀਆਂ ਇੱਥੇ ਤਸਵੀਰਾਂ ਲਗਾਈਆਂ ਗਈਆਂ ਨੇ। ਤੇ ਜਦੋਂ ਸੰਤ ਇਸ ਸਥਾਨ ਦੇ ਉੱਤੇ ਆਏ ਸੀ ਤਾਂ ਇਹ ਇਲਾਕਾ ਬਿਲਕੁਲ ਸੁੰਨਸਾਨ ਬੀਆਬਾਨ ਜੰਗਲ ਹੁੰਦਾ ਸੀ ਤੇ ਇੱਥੇ ਇੱਕ ਕੁਟੀਆ ਪਾ ਕੇ ਸੰਤਾਂ ਨੇ ਉਸ ਦੇ ਵਿੱਚ ਕਈ ਸਾਲ ਭੁੱਖਣ ਭਾਣੇ ਭਗਤੀ ਕੀਤੀ। ਤੇ ਜਦੋਂ ਇਸ ਇਲਾਕੇ ਦੀਆਂ ਸੰਗਤਾਂ ਨੂੰ ਉਹਨਾਂ ਦਾ ਪਤਾ ਲੱਗਿਆ ਤਾਂ ਸੰਗਤਾਂ ਉਹਨਾਂ ਦੇ ਦਰਸ਼ਨਾਂ ਲਈ ਇੱਥੇ ਆਉਣ ਲੱਗੀਆਂ। ਹੌਲੀ ਹੌਲੀ ਕਰਕੇ ਲੋਕ ਉਹਨਾਂ ਨਾਲ ਜੁੜਦੇ ਗਏ ਤੇ ਇਸ ਸਥਾਨ ਦੇ ਉੱਤੇ ਮੇਲੇ ਲੱਗਦੇ ਗਏ। ਤਾਂ ਇਸ ਤਰ੍ਹਾਂ ਸੰਤਾਂ ਨੇ ਇਸ ਜੰਗਲ ਦੇ ਵਿੱਚ ਮੰਗਲ ਲਾਇਆ। ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਖੂਬਸੂਰਤ ਇਹ ਜੰਗਲ ਦਾ ਜੋ ਇਲਾਕਾ ਬਣਿਆ ਹੋਇਆ ਹੈਗਾ। ਤੇ Gurdwara Sahib ਵੀ ਸੁਸ਼ੋਭਿਤ ਆ, ਜਿਸ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ। ਉਸ ਤੋਂ ਇਲਾਵਾ ਵੀ ਇਸ ਜੰਗਲ ਦੇ ਵਿੱਚ ਸਮੇਂ-ਸਮੇਂ ਤੇ ਉਸਾਰੀ ਚੱਲਦੀ ਰਹਿੰਦੀ ਹੈਗੀ ਤੇ ਕਾਫੀ ਕੁਛ ਇੱਥੇ ਦੇਖਣ ਯੋਗ ਬਣਿਆ ਹੋਇਆ ਹੈਗਾ। ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਅੱਗੇ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ ਜੀ। ਤਾਂ ਚੱਲਦੇ ਹਾਂ ਅੱਗੇ ਤੇ ਇੱਧਰ ਦੇਖਦੇ ਹਾਂ ਆਪਾਂ ਨੂੰ ਪਹਿਲਾਂ ਦੇਖਣ ਨੂੰ ਕੀ ਮਿਲਦਾ ਗਾ। ਇਸ ਸਾਈਡ ਜਾਣਾ ਅੱਗੇ ਮਨ੍ਹਾ, ਕਿਉਂਕਿ ਇਸ ਸਾਈਡ ਸੰਤਾਂ ਦੀ ਰਿਹਾਇਸ਼ ਹੈਗੀ। ਤਾਂ ਸਾਹਮਣੇ ਦੇਖੋ ਜੀ, ਇੱਕ ਕੁਟੀਆ ਨਜ਼ਰ ਆ ਰਹੀ ਹੈ ਜਿਹੜੀ ਕਿ ਬਹੁਤ ਹੀ ਸੋਹਣੀ ਬਣੀ ਹੋਈ ਹੈਗੀ। ਦੇਖੋ ਜੀ, ਪੱਥਰਾਂ ਦੀ ਇਹ ਕੁਟੀਆ ਬਣੀ ਹੋਈ ਹੈਗੀ ਤੇ ਦੇਖਣ ਦੇ ਵਿੱਚ ਕਿੰਨੀ ਖੂਬਸੂਰਤ ਨਜ਼ਰ ਆਉਂਦੀ ਹੈਗੀ। ਜੰਗਲ ਦੇ ਬਿਲਕੁਲ ਵਿੱਚੋਂ ਵਿੱਚ ਬਣੀ ਹੋਈ ਆ। ਤੇ ਇੱਕ ਵਾਰ ਤੁਸੀਂ ਆਹ ਦੇਖੋ ਪਹਿਲਾਂ ਇੱਧਰ ਤੋਤੇ, ਅਲੱਗ-ਅਲੱਗ ਕਲਰ ਦੇ ਤੋਤੇ ਨੇ ਤੇ ਕਲਗੀ ਵਾਲੇ। ਤੇ ਇੱਧਰ ਇੱਕ ਬਣੀ ਹੋਈ ਹੈ ਜੀ ਲੰਗਰ ਕੁਟੀਆ। ਇਸ ਦੀਆਂ ਗਾਰੇ ਦੇ ਵਿੱਚ ਦੀਵਾਰਾਂ ਬਣੀਆਂ ਹੋਈਆਂ ਨੇ ਤੇ ਕਾਨਿਆਂ ਤੇ ਕੱਖਾਂ ਦੀ ਇਹ ਉੱਪਰ ਛੱਤ ਆ ਗਈ। ਤਾਂ ਦੇਖੋ, ਤੁਹਾਨੂੰ ਜਿਵੇਂ ਜਿਵੇਂ ਤੁਸੀਂ ਵੀਡੀਓ ਨੂੰ ਦੇਖੋਗੇ, ਤੁਹਾਨੂੰ ਪੁਰਾਣੇ ਪੰਜਾਬ ਦੀ ਝਲਕ ਨਜ਼ਰ ਆਊਗੀ ਇਹਨਾਂ ਕੁਟੀਆਂ ਨੂੰ ਦੇਖ ਕੇ, ਇਹਨਾਂ ਕੁੱਲੀਆਂ ਨੂੰ ਦੇਖ ਕੇ, ਕਿਉਂਕਿ ਬਿਲਕੁਲ ਹੀ ਇਹ ਪੁਰਾਣੇ ਸਮੇਂ ਦੀਆਂ ਜਦੋਂ ਕੁੱਲੀਆਂ ਪੈਂਦੀਆਂ ਸੀਆਂ, ਉਸੇ ਤਰ੍ਹਾਂ ਬਣਾਈਆਂ ਹੋਈਆਂ ਨੇ। ਕੋਈ ਵੀ ਇੱਥੇ ਤੁਹਾਨੂੰ ਮਾਡਰਨ ਉਸਾਰੀ ਨਹੀਂ ਦਿਸੂਗੀ। ਪੁਰਾਣੇ ਪੰਜਾਬ ਨੂੰ ਦਰਸਾਉਂਦੀਆਂ, ਪੁਰਾਣੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੀਆਂ ਇੱਥੇ। ਉਹੀ ਗਾਰੇ ਦੇ ਵਿੱਚ ਦੀਵਾਰਾਂ, ਕੱਖਾਂ ਕਾਨਿਆਂ ਦੀਆਂ ਛੱਤਾਂ। ਇਹ ਆ ਜਾਂਦੀ ਹੈ ਜੀ ਇੱਧਰ ਤਪੋਵਨ ਦੀ ਡਿਸਪੈਂਸਰੀ, ਜਿੱਥੇ ਕਿ ਸੰਗਤਾਂ ਨੂੰ ਫ੍ਰੀ ਦਵਾਈ ਦਿੱਤੀ ਜਾਂਦੀ ਹੈਗੀ। ਤੇ ਇਸ ਦੇ ਬੈਕ ਸਾਈਡ ਤੇ ਵੀ ਇੱਕ ਕੁਟੀਆ ਬਣੀ ਹੋਈ ਹੈਗੀ। ਤਾਂ ਸਾਹਮਣੇ ਮੋਰ ਨਜ਼ਰ ਆ ਰਿਹਾ ਜੀ ਆਪਾਂ ਨੂੰ। ਲਓ, ਨਜ਼ਦੀਕ ਜਾ ਰਹੇ ਹਾਂ ਤਾਂ ਝਾੜੀਆਂ ਦੇ ਵਿੱਚ ਲੁੱਕ ਗਿਆ। ਇਹ ਮੋਰ ਇੱਥੇ ਡਰਦੇ ਬਹੁਤ ਨੇ, ਤਾਂ ਜਿਵੇਂ ਹੀ ਆਪਾਂ ਇਹਨਾਂ ਦੇ ਨਜ਼ਦੀਕ ਜਾਂਦੇ ਹਾਂ, ਉਦੀ ਛੁਪ ਜਾਂਦੇ ਨੇਗੇ। ਤਾਂ ਦੇਖੋ ਜੀ, ਇੱਧਰ ਝਾੜੀਆਂ ਦੇ ਵਿੱਚ ਉਹ ਲੁੱਕ ਗਿਆ। ਖੈਰ, ਅੱਗੇ ਵੀ ਆਪਾਂ ਨੂੰ ਮੋਰ ਹੋਰ ਬਹੁਤ ਦੇਖਣ ਨੂੰ ਮਿਲਣੇ ਨੇਗੇ। ਹੁਣ ਦਿਖਾਉਣੇ ਆ ਜੀ ਆਪਾਂ ਤੁਹਾਨੂੰ ਤਪੋਵਨ ਦਾ ਪੁਰਾਤਨ ਘਰ, ਜਿਸ ਦੇ ਵਿੱਚ ਸੰਤਾਂ ਦੇ ਵੱਲੋਂ ਪੁਰਾਣਾ ਵਿਰਸਾ, ਪੁਰਾਣੀਆਂ ਚੀਜ਼ਾਂ ਬੜੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ। ਦੇਖ ਸਕਦੇ ਹੋ, ਤੁਹਾਨੂੰ ਸਾਹਮਣੇ ਪੁਰਾਤਨ ਘਰ ਦੀ ਇੱਕ ਖੂਬਸੂਰਤ ਇਮਾਰਤ ਨਜ਼ਰ ਆ ਰਹੀ ਆ ਤੇ ਇਸ ਦੇ ਬਾਹਰ ਵੀ ਕਾਫੀ ਕੁਝ ਪਿਆ ਗਾ ਤੇ ਪੁਰਾਤਨ ਘਰ ਦੇ ਅੰਦਰ ਵੀ ਕਾਫੀ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ। ਪਹਿਲਾਂ ਤੁਸੀਂ ਇਮਾਰਤ ਦੇਖੋ ਕਿ ਇਸ ਨੂੰ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਗਿਆ, ਜਿਵੇਂ ਕਿ ਪੁਰਾਣੀਆਂ ਸਮੇਂ ਦੇ ਵਿੱਚ ਪੁਰਾਣੀਆਂ ਹਵੇਲੀਆਂ ਹੁੰਦੀਆਂ ਸੀਆਂ। ਤੇ ਇੱਧਰ ਹੀ ਪਈਆਂ ਨੇ ਦੋ ਜੀ ਖੰਡ ਬਣਾਉਣ ਵਾਲੀਆਂ ਮਸ਼ੀਨਾਂ ਤੇ ਇੱਕ ਇਹ ਬਰਤਨ ਆ ਜਿਸ ਦੇ ਵਿੱਚ ਗੰਨੇ ਦਾ ਰਸ ਪਾਇਆ ਜਾਂਦਾ ਸੀ। ਤਾਂ ਹੁਣ ਚੱਲਦੇ ਹਾਂ ਜੀ, ਅੰਦਰੋਂ ਦਿਖਾਉਣੇ ਆ। ਤੁਸੀਂ ਪਹਿਲਾਂ ਇਹ ਦੇਖੋ ਕਿ ਇੱਥੇ ਕਿੰਨੀਆਂ ਕਿਸਮਾਂ ਦੇ ਚਰਖੇ ਪਏ ਨੇ ਤੇ ਅਲੱਗ-ਅਲੱਗ ਸਾਈਜ਼ ਦੇ ਨੇਗੇ ਤੇ ਅਲੱਗ-ਅਲੱਗ ਤਰ੍ਹਾਂ ਦੇ ਇਹਨਾਂ ਦੇ ਉੱਤੇ ਉਹ ਲੱਗੇ ਹੋਏ ਨੇ। ਤੇ ਇੱਧਰ ਪੁਰਾਣੇ ਸਾਈਕਲ ਖੜ੍ਹੇ ਨੇ, ਪੁਰਾਣੇ ਸਮੇਂ ਦੇ ਖੇਤੀਬਾੜੀ ਦੇ ਨਾਲ ਸੰਬੰਧਿਤ। ਇਹਨਾਂ ਦੇ ਵਿੱਚੋਂ ਕਾਫੀਆਂ ਦੇ ਤਾਂ ਮੈਨੂੰ ਨਾਮ ਨਹੀਂ ਪਤਾ, ਕਿਉਂਕਿ ਜ਼ਿਆਦਾਤਰ ਖੇਤੀਬਾੜੀ ਨਾਲ ਸੰਬੰਧਿਤ ਇਹ ਸੰਦ ਵਗੈਰਾ ਹੈਗੇ ਨੇ। ਤੇ ਇੱਧਰ ਆਏ ਅਲਮਾਰੀਆਂ, ਪੁਰਾਣੀਆਂ ਸੰਦੂਕੜੀਆਂ ਤੇ ਇੱਧਰ ਦੇਖੋ ਜੀ ਹਲ ਵਗੈਰਾ, ਪੰਜਾਲੀਆਂ, ਹੋਰ ਕਾਫੀ ਕੁਛ ਹੈਗਾ ਤੇ ਇਹਨਾਂ 'ਤੇ ਲਿਖਿਆ ਵੀ ਹੋਇਆ ਹੈਗਾ। ਤੇ ਇੱਧਰ ਆਹ ਚੁੱਲ੍ਹੇ ਆ ਗਏ ਅਲੱਗ-ਅਲੱਗ ਤਰ੍ਹਾਂ ਦੇ, ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ।
ਇਹ ਸਾਰੇ ਖੇਤੀਬਾੜੀ ਨਾਲ ਸੰਬੰਧਿਤ ਸੰਦ ਵਗੈਰਾ ਨੇ, ਜਿਹੜੇ ਕਿ ਜਦੋਂ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਹੱਥੀਂ ਖੇਤੀ ਕੀਤੀ ਜਾਂਦੀ ਸੀ ਤਾਂ ਇਹਨਾਂ ਦੀ ਉਸ ਸਮੇਂ ਵਰਤੋਂ ਹੁੰਦੀ ਸੀ। ਤੇ ਇੱਕ ਇਹ ਆਈਟਮ ਆ ਜਾਂਦੀ ਹੈ ਜੀ, ਜਿਹੜੀ ਕਿ ਖੂਹ ਦੇ ਵਿੱਚੋਂ ਪਾਣੀ ਕੱਢਣ ਦੇ ਲਈ ਵਰਤੀ ਜਾਂਦੀ ਸੀ। ਇਸ ਸਾਈਡ ਲੌਕ ਲੱਗਿਆ ਹੋਇਆ, ਤੁਹਾਨੂੰ ਆਪਾਂ ਵਿੰਡੋ ਵਿੱਚ ਦਿਖਾਉਣੇ ਆ। ਤਾਂ ਅੰਦਰ ਦੇਖੋ ਜੀ, ਪੁਰਾਣੇ ਸਮੇਂ ਦੇ ਰੇਡੀਓ ਤੇ ਪਿੱਤਲ ਵਗੈਰਾ ਦੀਆਂ ਪਰਾਂਤਾਂ, ਹੋਰ ਕਾਫੀ ਬਰਤਨ ਪਏ ਨੇ। ਤੇ ਆਹ ਦੇਖੋ ਇੱਧਰ ਮਿੱਟੀ ਦੇ ਬਣਾਏ ਹੋਏ ਘਰ ਕਿੰਨੇ ਖੂਬਸੂਰਤ ਨੇਗੇ। ਇਹ ਘਰਾਂ ਦੇ ਮਾਡਲ ਬਣਾਏ ਹੋਏ ਨੇ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਮਿੱਟੀ ਗਾਰੇ ਦੇ ਘਰ ਹੁੰਦੇ ਸੀ, ਤੇ ਉਸੇ ਤਰ੍ਹਾਂ ਛੋਟੇ-ਛੋਟੇ ਘਰ ਬਣਾ ਕੇ ਰੱਖੇ ਹੋਏ ਨੇ। ਤੇ ਪੁਰਾਣੇ ਸਮੇਂ ਦੀਆਂ ਸੰਦੂਕੜੀਆਂ ਦੇਖੋ ਜੀ। ਤੇ ਇੱਧਰ ਜੋ ਸੰਤਾਂ ਦੇ ਵੱਲੋਂ ਘੋੜੇ ਰੱਖੇ ਗਏ ਨੇਗੇ, ਤਾਂ ਇਹ ਉਹ ਘੋੜੇ ਖੜ੍ਹੇ ਨੇ ਜੀ ਤਬੇਲੇ ਦੇ ਵਿੱਚ, ਚੰਗੀਆਂ ਨਸਲਾਂ ਦੇ ਘੋੜੇ ਨੇਗੇ। ਤਾਂ ਚੱਲਦੇ ਹਾਂ ਜੀ ਅੱਗੇ ਤੇ ਦੇਖਦੇ ਹਾਂ ਹੋਰ ਅੱਗੇ ਇੱਧਰ ਕੀ ਕੁਛ ਬਣਿਆ ਹੋਇਆ। ਤਾਂ ਸਾਹਮਣੇ ਮੋਰ ਨਜ਼ਰ ਆ ਰਿਹਾ, ਤਾਂ ਦੇਖੋ ਕਿਵੇਂ ਡਰਦਾ ਹੋਇਆ ਇੱਕਦਮ ਭੱਜ ਕੇ ਝਾੜੀਆਂ ਦੇ ਵਿੱਚ ਹੁਣ ਵੜੂਗਾ। ਤਾਂ ਇਸ ਸਾਈਡ ਆ ਜਾਂਦੀ ਹੈ ਜੀ ਇਹ ਗਊਸ਼ਾਲਾ ਤਪੋਵਨ ਦੀ, ਜਿਸ ਦੇ ਵਿੱਚ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਗਾਵਾਂ ਇੱਧਰ ਰੱਖੀਆਂ ਹੋਈਆਂ ਨੇ। ਤੇ ਇੱਧਰਲੀ ਸਾਈਡ ਗਿਆ ਮੋਰ ਝਾੜੀਆਂ ਦੇ ਵਿੱਚ, ਉਹ ਆਪਾਂ ਨੂੰ ਨਜ਼ਰ ਆ ਰਿਹਾ ਹੈਗਾ, ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਨਹੀਂ ਆਊਗਾ। ਤਾਂ ਆ ਜਾਂਦੀ ਹੈ ਜੀ ਸਾਹਮਣੇ ਇੱਕ ਖੜ੍ਹੀ ਹੈ ਨੀਲ ਗਾਂ। ਇੱਕ ਆਪਾਂ ਨੇ ਉੱਧਰ ਦੇਖੀ ਸੀ ਜੋੜੇ ਘਰ ਲਵੇ, ਕਈ ਇਹਨੂੰ ਹਿਰਨ ਦੱਸਦੇ ਨੇ। ਤਾਂ ਇਹ ਇੱਧਰ ਬਣੀ ਹੋਈ ਹੈ ਜੀ ਇੱਕ ਲੇਕ ਦੀ ਤਰ੍ਹਾਂ, ਟੋਭਾ ਵੀ ਕਹਿ ਸਕਦੇ ਹਾਂ, ਮਗਰ ਇਸ ਦੇ ਵਿੱਚ ਸੰਤਾਂ ਦੇ ਵੱਲੋਂ ਕਈ ਵਾਰ ਆਪਾਂ ਨੇ ਉਹਨਾਂ ਦੀਆਂ ਵੀਡੀਓਜ਼ ਦੇਖੀਆਂ ਨੇ ਤਾਂ ਦੀਵਾਨ ਵਗੈਰਾ ਲਗਾਏ ਜਾਂਦੇ ਨੇ, ਕਿਉਂਕਿ ਲੇਕ ਦੇ ਬਿਲਕੁਲ ਸੈਂਟਰ ਦੇ ਵਿੱਚ ਦੇਖੋ ਉਹ ਇੱਕ ਪੁਆਇੰਟ ਬਣਿਆ ਹੋਇਆ ਜਿੱਥੇ ਸੰਤ ਦੀਵਾਨ ਵਗੈਰਾ ਲਗਾਉਂਦੇ ਨੇ। ਤਾਂ ਉਹ ਸਾਹਮਣੇ ਨਜ਼ਰ ਆ ਰਿਹਾ ਆਪਾਂ ਨੂੰ ਮੋਰ। ਤਾਂ ਦੇਖੋ ਜੀ ਇੱਧਰ ਇਹ ਆ ਗਈ ਉਹ ਨੀਲ ਗਾਂ।
ਤੇ ਚੱਲਦੇ ਹਾਂ ਜੀ ਅੱਗੇ ਤੇ ਦੇਖਦੇ ਹਾਂ ਹੋਰ ਅੱਗੇ ਕੀ ਨਜ਼ਾਰੇ ਆਪਾਂ ਨੂੰ ਦੇਖਣ ਨੂੰ ਮਿਲਦੇ ਨੇਗੇ। ਤੇ ਇਸ ਸਾਈਡ ਕਾਫੀ ਆਪਾਂ ਨੂੰ ਮੋਰ ਨਜ਼ਰ ਆ ਰਹੇ ਨੇਗੇ, ਜਿਹੜੇ ਕਿ ਜਿਵੇਂ ਹੀ ਨਜ਼ਦੀਕ ਜਾਂਦੇ ਹਾਂ ਤਾਂ ਆਪਾਂ ਨੂੰ ਦੇਖ ਕੇ ਦੂਰ ਭੱਜਦੇ ਨੇਗੇ। ਦੇਖੋ ਕਿੰਨਾ ਸ਼ਾਂਤਮਈ ਤੇ ਕਿੰਨਾ ਮਨ ਨੂੰ ਸਕੂਨ ਦੇਣ ਵਾਲਾ ਇੱਥੋਂ ਦਾ ਵਾਤਾਵਰਨ ਆ ਜੀ। ਪੂਰਾ ਜੰਗਲੀ ਏਰੀਆ ਗਾ ਤੇ ਪੰਛੀਆਂ ਦੀਆਂ, ਮੋਰਾਂ ਦੀਆਂ, ਹੋਰ ਕਈ ਤਰ੍ਹਾਂ ਦੇ ਪੰਛੀਆਂ ਦੀਆਂ ਆਵਾਜ਼ਾਂ ਜਦੋਂ ਪੈਂਦੀਆਂ ਨੇਗੀਆਂ ਕੰਨਾਂ ਦੇ ਵਿੱਚ, ਬੜਾ ਹੀ ਮੈਡੀਟੇਸ਼ਨ ਵਾਲਾ ਮਾਹੌਲ ਬਣ ਜਾਂਦਾ ਗਾ। ਤੇ ਇੱਧਰ ਆ ਜਾਂਦੇ ਨੇ ਜੀ ਊਠ, ਇਹ ਵੀ ਕਾਫੀ 6-7 ਗਿਣਤੀ ਦੇ ਵਿੱਚ ਇੱਥੇ ਹੈਗੇ ਨੇ। ਤਾਂ ਦੇਖੋ ਜੀ, ਇਸ ਜੰਗਲ ਦੀ ਇੱਕ ਵਿਸ਼ੇਸ਼ਤਾ ਇਹ ਆ ਕਿ ਸੰਤਾਂ ਦੇ ਵੱਲੋਂ ਜੋ ਇੱਥੇ ਤਪ ਕੀਤਾ ਹੋਇਆ ਗਾ, ਉਸ ਦੇ ਨਾਲ ਇੱਥੋਂ ਦਾ ਜੋ ਵਾਤਾਵਰਨ ਹੈਗਾ, ਇੱਥੋਂ ਦੇ ਵਾਈਬ੍ਰੇਸ਼ਨ ਨੇ, ਉਹ ਇੱਕ ਅਲੱਗ ਜਿਹਾ ਅਨੁਭਵ ਕਰਾਉਂਦੇ ਨੇਗੇ। ਮਨ ਨੂੰ ਬੜਾ ਸਕੂਨ ਮਿਲਦਾ ਗਾ। ਤੇ ਜੋ ਪੰਛੀਆਂ ਦੀਆਂ, ਜਾਨਵਰਾਂ ਦੀਆਂ ਆਵਾਜ਼ਾਂ ਆਪਾਂ ਨੂੰ ਸੁਣਾਈ ਦਿੰਦੀਆਂ ਨੇ, ਉਹ ਵੀ ਮਨ ਨੂੰ ਬੜੀ ਸ਼ਾਂਤੀ ਦਿੰਦੀਆਂ ਨੇ। ਤਾਂ ਇੱਕ ਗੱਲ ਜੋ ਤੁਹਾਡੇ ਧਿਆਨ 'ਚ ਦੇਣ ਵਾਲੀ ਹੈ ਕਿ ਅਗਰ ਤੁਸੀਂ ਇਸ ਸਥਾਨ ਦੇ ਉੱਤੇ ਕਦੇ ਵੀ ਆਓ, ਤਾਂ ਜਿਵੇਂ ਆਪਾਂ ਹੁਣ ਇਸ ਜੰਗਲ ਦੇ ਵਿੱਚ ਘੁੰਮ ਰਹੇ ਹਾਂਗੇ, ਤਾਂ ਆਪਾਂ ਨੂੰ ਇੱਥੇ ਪੈਦਲ ਘੁੰਮਣਾ ਪੈਂਦਾ ਜੀ। ਆਪਣੇ ਕੋਲ ਜੋ ਵੀ ਬਾਈਕ, ਗੱਡੀ ਵਗੈਰਾ ਹੈਗੀ, ਉਹ ਆਪਾਂ ਨੂੰ ਪਾਰਕਿੰਗ ਦੇ ਵਿੱਚ ਲਗਾ ਕੇ ਇਸ ਪੂਰੇ ਜੰਗਲ ਨੂੰ ਪੈਦਲ ਘੁੰਮਣਾ ਪਊਗਾ। ਇਹਨਾਂ ਰੋਡ ਦੇ ਉੱਤੇ ਆਪਾਂ ਕੋਈ ਵੀ ਬਾਈਕ ਵਗੈਰਾ ਨਹੀਂ ਲਿਆ ਸਕਦੇ। ਤਾਂ ਦੇਖੋ ਜੀ, ਇੱਧਰ ਇੱਕ ਇਹ ਕੁਟੀਆ ਬਣੀ ਹੋਈ ਹੈਗੀ ਤੇ ਅੱਗੇ ਇਹ ਲੇਕ ਬਣਾ ਕੇ ਉੱਤੋਂ ਲੱਕੜ ਦਾ ਬ੍ਰਿਜ ਬਣਾਇਆ ਹੋਇਆ ਹੈਗਾ। ਕਿੰਨਾ ਸੋਹਣਾ ਇਹ ਪੁਆਇੰਟ ਬਣਾਇਆ ਹੋਇਆ ਹੈਗਾ। ਆਪਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਛੁੱਟੀਆਂ ਕੱਟਣ ਲਈ ਕਾਫੀ ਹਿੱਲ ਸਟੇਸ਼ਨਾਂ ਦੇ ਉੱਤੇ ਜਾਂਦੇ ਆਂਗੇ ਤੇ ਹਜ਼ਾਰਾਂ ਰੁਪਇਆ ਖਰਚ ਕਰਕੇ ਉੱਥੇ ਇੰਜੋਏ ਕਰਦੇ ਆਂਗੇ। ਤਾਂ ਇਸ ਸਥਾਨ ਦੇ ਉੱਤੇ ਆਓ, ਇੱਕ ਤਾਂ ਧਾਰਮਿਕ ਸਥਾਨ ਆ ਜੀ, ਤੇ ਦੂਜਾ ਆਪਾਂ ਨੂੰ ਇੱਥੇ ਕੋਈ ਟਿਕਟ ਵਗੈਰਾ ਨਹੀਂ ਦੇਣੀ ਪੈਂਦੀ ਤੇ ਆਪਾਂ ਗੁਰੂ ਘਰ ਦੇ ਦਰਸ਼ਨ ਵੀ ਕਰ ਸਕਦੇ ਹਾਂ। ਤੇ ਇਹਨਾਂ ਜੰਗਲ ਦਾ ਛੁੱਟੀਆਂ ਦੇ ਵਿੱਚ ਆਪਾਂ ਇੱਥੇ ਜੇ ਘੁੰਮਣ ਆਈਏ ਤਾਂ ਹੋਲੀਡੇ ਵੀ ਇੰਜੋਏ ਕਰ ਸਕਦੇ ਆਂਗੇ। ਖੈਰ, ਆਪਾਂ ਨੂੰ ਉਸ ਮਕਸਦ ਨਾਲ ਇੱਥੇ ਆਉਣਾ ਨਹੀਂ ਚਾਹੀਦਾ ਜੀ, ਕਿਉਂਕਿ ਇਹ ਇੱਕ ਗੁਰੂ ਘਰ ਆ, ਗੁਰਦੁਆਰਾ ਹੈਗਾ। ਤੇ ਇੱਧਰ ਬੋਰਡ ਲੱਗਿਆ ਹੋਇਆ ਜੀ, ਇਸ ਸਾਈਡ ਹਾਥੀ, ਘੋੜੇ ਤੇ ਹੋਰ ਪੰਛੀ ਵਗੈਰਾ ਨੇ। ਤਾਂ ਦੇਖਦੇ ਹਾਂ ਆਪਾਂ ਨੂੰ ਅੱਗੇ ਆਪਾਂ ਨੂੰ ਸਾਹਮਣੇ ਮੋਰ ਨਜ਼ਰ ਆ ਰਹੇ ਨੇਗੇ। ਦੇਖਦੇ ਹਾਂ ਜੇ ਵੀਡੀਓ ਦੇ ਵਿੱਚ ਆਏ, ਕਿਉਂਕਿ ਜਿਵੇਂ ਹੀ ਨਜ਼ਦੀਕ ਜਾਂਦੇ ਆ ਇਹ ਭੱਜ ਜਾਂਦੇ ਨੇਗੇ।
ਤਾਂ ਸਾਹਮਣੇ ਕੁਟੀਆ ਗੀ ਤੇ ਕੁਟੀਆ ਦੇ ਅੱਗੇ ਸੀ, ਤੇ ਜਿਵੇਂ ਹੀ ਅੱਗੇ ਆਏ ਆਪਾਂ ਤਾਂ ਫੇਰ ਚਲੇ ਗਏ। ਤਾਂ ਦੇਖੋ ਜੀ, ਇੱਕ ਕੁਟੀਆ ਇਹ ਬਣੀ ਹੋਈ ਹੈਗੀ, ਉਸੇ ਤਰ੍ਹਾਂ ਗਾਰੇ ਦੇ ਵਿੱਚ ਕੰਧਾਂ। ਤਾਂ ਚੱਲਦੇ ਹਾਂ ਜੀ ਅੱਗੇ। ਤਾਂ ਆਵਾਜ਼ਾਂ ਸੁਣੋ ਤੁਸੀਂ ਇੱਕ ਵਾਰ ਜੋ ਪੰਛੀਆਂ ਦੀਆਂ ਆ ਰਹੀਆਂ ਨੇ, ਕਿੰਨਾ ਆਨੰਦ ਆਉਂਦਾ ਗਾ। ਇਹ ਚੀਜ਼ ਤੁਸੀਂ ਇੱਥੇ ਆ ਕੇ ਫੀਲ ਕਰ ਸਕਦੇ ਹੋਗੇ, ਕਿਉਂਕਿ ਇੱਕ ਰਿਐਲਿਟੀ ਦੇ ਵਿੱਚ ਇਸ ਚੀਜ਼ ਨੂੰ ਅਨੁਭਵ ਕਰਨਾ ਤੇ ਇੱਕ ਵੀਡੀਓ ਦੇ ਰਾਹੀਂ, ਤਾਂ ਜ਼ਮੀਨ ਆਸਮਾਨ ਦਾ ਇਸ ਚੀਜ਼ ਦੇ ਵਿੱਚ ਫਰਕ ਆ ਜੀ। ਆਓ ਜੀ ਚੱਲਦੇ ਹਾਂ ਇਸ ਸਾਈਡ 'ਤੇ, ਦੇਖਦੇ ਹਾਂ ਅੱਗੇ ਆਪਾਂ ਨੂੰ ਹੋਰ ਕਿਹੜੇ ਪੰਛੀ ਤੇ ਜਾਨਵਰ ਦੇਖਣ ਨੂੰ ਮਿਲਦੇ ਨੇ। ਇਸ ਸਾਈਡ ਆਪਾਂ ਨੂੰ ਬੱਤਖਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ। ਇਸ ਕੁਟੀਆ ਦੇ ਬੈਕ ਸਾਈਡ ਤੇ ਦੇਖਦੇ ਹਾਂ ਜੀ, ਹਾਂ ਸਾਹਮਣੇ ਬੱਤਖਾਂ ਨੇ, ਕਾਫੀ ਝੁੰਡ ਨੇਗੇ। ਤਾਂ ਦੇਖੋ ਜੀ, ਬਾਬਾ ਜੀ ਕਹਿ ਰਹੇ ਨੇਗੇ ਕਿ ਵੀਡੀਓ ਨਹੀਂ ਬਣਾਉਣੀ ਇੱਥੇ, ਤਾਂ ਆਪਾਂ ਨੂੰ ਖੈਰ ਬੰਦ ਕਰ ਦਿੰਨੇ ਆ ਜੀ। ਤਾਂ ਉੱਧਰ ਬਾਬਾ ਜੀ ਨੇ ਆਪਾਂ ਨੂੰ ਵੀਡੀਓ ਬਣਾਉਣ ਤੋਂ ਰੋਕਤਾ ਸੀ। ਤਾਂ ਇੱਧਰ ਦੇਖੋ ਜੀ, ਇਹ ਨੇ ਸ਼ਤਰਮੁਰਗ, ਕਾਫੀ ਸ਼ਾਰਪ ਇਹ ਜਾਨਵਰ ਹੈਗਾ। ਤਾਂ ਦੋ ਨੇ ਇਹ ਇਸ 'ਤੇ, ਤੇ ਕਾਫੀ ਹਾਈਟ ਹੁੰਦੀ ਹੈਗੀ ਇਹਨਾਂ ਦੀ 6 ਤੋਂ 7 ਫੁੱਟ ਦੇ ਕਰੀਬ। ਤਾਂ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਹੁਣ ਆਪਾਂ ਨੂੰ ਸਾਹਮਣੇ ਫੇਰ ਮੋਰ ਨਜ਼ਰ ਆ ਰਹੇ ਨੇਗੇ, ਜਿਹੜੇ ਕਿ ਝਾੜੀਆਂ ਦੇ ਵਿੱਚ ਲੁਕੇ ਹੋਏ ਨੇ। ਮੋਰ ਖੈਰ ਅੱਜ ਆਪਾਂ ਨੂੰ ਬਹੁਤ ਦੇਖਣ ਨੂੰ ਮਿਲੇ ਨੇ, ਮਗਰ ਆਪਾਂ ਵੀਡੀਓ ਨਹੀਂ ਚੰਗੀ ਤਰ੍ਹਾਂ ਬਣਾ ਸਕੇ, ਕਿਉਂਕਿ ਡਰਦੇ ਹੋਏ ਜਿਵੇਂ ਹੀ ਆਪਾਂ ਨਜ਼ਦੀਕ ਜਾਂਦੇ ਸੀ ਇਹ ਝਾੜੀਆਂ ਦੇ ਵਿੱਚ ਛੁਪ ਜਾਂਦੇ ਨੇਗੇ। ਤਾਂ ਖੈਰ ਕੋਈ ਗੱਲ ਨਹੀਂ ਜੀ। ਤਾਂ ਤੁਸੀਂ ਕਦੇ ਵੀ ਇਸ ਸਥਾਨ ਦੇ ਉੱਤੇ ਆਓ, ਇਸ ਏਰੀਏ ਦੇ ਵੱਲ ਆਓ, ਤਾਂ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਿਓ, ਕਿਉਂਕਿ ਬਹੁਤ ਖੂਬਸੂਰਤ ਇਹ ਜਗ੍ਹਾ ਬਣੀ ਹੋਈ ਹੈਗੀ। ਮਨ ਨੂੰ ਬੜਾ ਸਕੂਨ ਮਿਲਦਾ ਜੀ ਇੱਥੇ ਆ ਕੇ। ਤਾਂ ਇੱਧਰ ਆ ਜਾਂਦਾ ਜੀ ਪਿੰਡ ਦਾ ਟੋਭਾ, ਜੋ ਕਿ ਇਸ ਜੰਗਲ ਦੇ ਵਿੱਚ ਹੀ ਬਣਿਆ ਹੋਇਆ ਹੈਗਾ, ਜਿੱਥੇ ਕਿ ਪਿੰਡ ਦੇ ਲੋਕ ਆਪਣੀਆਂ ਮੈਸਾਂ ਗਾਵਾਂ ਵਗੈਰਾ ਲੈ ਕੇ ਆਉਂਦੇ ਨੇ। ਤੇ ਇਹ ਆ ਜਾਂਦਾ ਜੀ ਸੈਕਿੰਡ ਰਸਤਾ ਇਸ ਤਪੋਵਨ Dhakki Sahib ਦੇ ਅੰਦਰ ਦਾਖਲ ਹੋਣ ਦਾ। ਤਾਂ ਜੀ ਇੱਧਰ ਆ ਗਈ ਪਾਰਕਿੰਗ। ਤਾਂ ਚੱਲਦੇ ਹਾਂ ਜੀ ਹੁਣ ਆਪਾਂ ਵਾਪਸੀ ਦੇ ਸਫ਼ਰ 'ਤੇ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।